ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ ਤੁਹਾਡਾ ਸਵਾਗਤ ਕਰਦੀ ਹਾਂ ਅੱਜ ਦੀ ਕਲਾਸ ਦੇ ਵਿੱਚ। ਸੋ ਅੱਜ ਦੀ ਕਲਾਸ ਤੁਹਾਨੂੰ ਪਤਾ ਹੈ ਕਿ ਆਪਾਂ ਸੱਭਿਆਚਾਰ ਦੇ ਨਾਲ ਸੰਬੰਧਿਤ ਲੈ ਕੇ ਆਵਾਂਗੇ। ਸੋ ਤੁਹਾਨੂੰ ਪਤਾ ਹੈ ਕਿ ਪੰਜਾਬੀ ਵਿਆਕਰਨ ਥਿਊਰੀ ਕਲਾਸ ਜਿਹੜੀ ਹੈਗੀ, ਆਪਾਂ ਪ੍ਰੋਪਰ ਤਰੀਕੇ ਨਾਲ ਸਾਰੀਆਂ ਥਿਊਰੀ ਕਲਾਸਿਸ ਜਿਹੜੀਆਂ ਨੇ ਉਹ ਕੰਪਲੀਟ ਕਰ ਲਈਆਂ। ਸੋ ਹੁਣ ਆਪਾਂ ਸੱਭਿਆਚਾਰ ਜਿਹੜਾ ਟੌਪਿਕ ਹੈ qualify paper A ਦੇ ਮੁਤਾਬਕ, ਉਸ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸੱਭਿਆਚਾਰ ਹੈ ਕੀ? ਸੱਭਿਆਚਾਰ ਜੀਵਨ ਜਾਂਚ ਦਾ ਨਾਂ ਹੈ ਜਿਹੜੀ ਮਨੁੱਖ ਨੂੰ ਮਨੁੱਖ ਬਣਾਉਂਦੀ ਹੈ। ਇਹ ਇੱਕ ਢੰਗ ਹੈ, ਇਹ ਇੱਕ ਸ਼ੈਲੀ ਹੈ। ਇਸ ਚੀਜ਼ ਨੂੰ ਆਪਾਂ ਧਿਆਨ ਵਿੱਚ ਰੱਖਾਂਗੇ। ਸੱਭਿਆਚਾਰ ਇੱਕ ਢੰਗ ਹੈ, ਤਰੀਕਾ ਹੈ ਜੋ ਮਨੁੱਖ ਨੂੰ ਬਾਕੀ ਜੀਵਾਂ ਦੇ ਨਾਲੋਂ ਵੱਖਰਾ ਕਰਦਾ ਹੈ। ਖਾਣ ਪੀਣ, ਪਹਿਰਾਵਾ, ਰਹਿਣ ਸਹਿਣ, ਗਹਿਣੇ ਆਦਿ ਸਾਰਾ ਕੁਝ ਸੱਭਿਆਚਾਰ ਦੇ ਵਿੱਚ ਆ ਜਾਂਦਾ ਹੈ, ਜਿਸ ਤੋਂ ਇੱਕ ਸੱਭਿਆਚਾਰ ਦੇ ਲੋਕ ਦੂਸਰੇ ਸੱਭਿਆਚਾਰ ਦੇ ਲੋਕਾਂ ਨਾਲੋਂ ਵੱਖਰੇ ਹੁੰਦੇ ਆ। ਸੱਭਿਆਚਾਰ ਲਈ ਅੰਗਰੇਜ਼ੀ ਵਿੱਚ ਅਸੀਂ ਕਿਹੜਾ ਸ਼ਬਦ ਵਰਤਦੇ ਹਾਂ? ਕਲਚਰ ਸ਼ਬਦ ਦਾ ਪ੍ਰਯੋਗ ਕਰਦੇ ਹਾਂ, ਜੋ ਲਾਤੀਨੀ ਭਾਸ਼ਾ ਦੇ ਕਲਟਸ ਤੋਂ ਬਣਿਆ ਹੈ। ਇਹ ਸ਼ਬਦ ਪਹਿਲਾਂ ਖੇਤੀਬਾੜੀ, ਪਸ਼ੂ ਪਾਲਣ ਆਦਿ ਲਈ ਪ੍ਰਯੋਗ ਹੁੰਦਾ ਸੀ ਤੇ ਹੌਲੀ-ਹੌਲੀ ਅਰਥ ਪੱਖੋਂ ਤਬਦੀਲੀ ਆਈ ਤੇ ਸੱਭਿਆਚਾਰ ਲਈ ਵਰਤਣਾ ਸ਼ੁਰੂ ਹੋ ਗਿਆ। ਟਾਇਲਰ ਕਹਿੰਦਾ ਕਿ ਜੋ ਸੱਭਿਆਚਾਰ ਅਜਿਹੀ ਜੀਵਨ ਜਾਂਚ ਹੈ ਜਿਸ 'ਚ ਕਿਸੇ ਵਿਸ਼ੇਸ਼ ਸਮੂਹ ਜਾਂ ਖਾਣ ਪੀਣ, ਰਹਿਣ ਸਹਿਣ, ਆਦਤਾਂ, ਰਸਮ ਰਿਵਾਜ ਆਦਿ ਆ ਜਾਂਦੇ ਹਨ। ਮਲੀਨੋ ਅਨੁਸਾਰ ਸੱਭਿਆਚਾਰ ਉਹ ਯੰਤਰ ਹੈ ਜੋ ਮਨੁੱਖ ਦੀਆਂ ਲੋੜਾਂ ਦੀ ਪੂਰਤੀ ਕਰਦਾ ਹੈ। ਡਾਕਟਰ ਜਸਵਿੰਦਰ ਸਿੰਘ ਦੇ ਅਨੁਸਾਰ ਸੱਭਿਆਚਾਰ ਲਈ ਕਲਚਰਾ ਸ਼ਬਦ ਪ੍ਰਯੋਗ ਕੀਤਾ ਜਾਂਦਾ ਹੈ। ਸੱਭਿਆਚਾਰ ਦੀਆਂ ਕੀ ਵਿਸ਼ੇਸ਼ਤਾਵਾਂ ਹੋ ਸਕਦੀਆਂ ਜੋ ਸਾਨੂੰ qualify paper A ਦੇ ਵਿੱਚ ਪੁੱਛ ਲਈਆਂ ਜਾਂਦੀਆਂ, ਜਾਂ ਤੁਸੀਂ ਕੋਈ ਵੀ ਐਗਜ਼ਾਮ ਦੇਣਾ ਹੈ, ਚਾਹੇ ਉਹ ਮਾਸਟਰ ਕੇਡਰ ਹੈ, ਲੈਕਚਰਰ ਕੇਡਰ ਹੈ, ਹੈ ਨਾ, ਇਹ ਜਿੰਨੇ ਵੀ ਤੁਸੀਂ ਪੰਜਾਬੀ ਦੇ ਐਗਜ਼ਾਮ ਦੇਣੇ ਉਹਨਾਂ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀਆਂ ਵਿਸ਼ੇਸ਼ਤਾਵਾਂ ਦੇਖਣ ਨੂੰ ਮਿਲਦੀਆਂ ਮਿਲਦੀਆਂ। ਮਨੁੱਖ ਸਿਰਜਿਤ ਹੈ, ਜਨਮਜਾਤ ਨਹੀਂ ਹੈ। ਸੱਭਿਆਚਾਰ ਜਨਮ ਤੋਂ ਨਹੀਂ ਮਿਲਦਾ ਜਾਂ ਕਹਿ ਲਓ ਪੇਟ ਤੋਂ ਨਹੀਂ ਸਿੱਖ ਕੇ ਆਉਂਦਾ, ਸਗੋਂ ਇਹ ਮਨੁੱਖ ਸਿਰਜਿਤ ਪ੍ਰਕਿਰਿਆ ਜਦੋਂ ਜਦੋਂ ਜਿਵੇਂ ਜਿਵੇਂ ਬੱਚਾ ਜਿਹੜਾ ਸਮਾਜ ਦੇ ਵਿੱਚ ਰਹਿੰਦਾ ਤਾਂ ਉਹ ਸੱਭਿਆਚਾਰ ਨੂੰ ਗ੍ਰਹਿਣ ਕਰਦਾ ਜਾਂਦਾ ਹੈ। ਸੱਭਿਆਚਾਰ ਹਮੇਸ਼ਾ ਪਰਿਵਰਤਨਸ਼ੀਲ ਹੈ, ਇਹ ਬਦਲ ਸਕਦਾ ਹੈ। ਇਹ ਨਹੀਂ ਹੈ ਕਿ ਜੋ ਚੱਲ ਪਹਿਲਾਂ ਸੀ ਉਹ ਹੁਣ ਵੀ ਹੈ। ਜੋ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਪਰਿਵਰਤਨ, ਤਬਦੀਲੀ ਆਈ ਹੈ। ਸੱਭਿਆਚਾਰ ਮਨੁੱਖੀ ਸ਼ਖਸੀਅਤ ਦਾ ਸਿਰਜਕ ਹੈ। ਸੱਭਿਆਚਾਰ ਸਹਿਜ ਰੂਪ ਵਿੱਚ ਸਿੱਖਿਆ ਜਾਂਦਾ ਹੈ। ਸੱਭਿਆਚਾਰ ਮਨੁੱਖੀ ਲੋੜਾਂ ਦੀ ਪੂਰਤੀ ਕਰਦਾ ਹੈ, ਤਾਂ ਲੋੜਾਂ ਨੂੰ ਇਹ ਧਿਆਨ ਵਿੱਚ ਰੱਖਦਾ ਹੈ। ਸੱਭਿਆਚਾਰ ਸਰਵ ਵਿਆਪਕ ਤੇ ਨਿਵੇਕਲੀ ਹੋਂਦ ਰੱਖਦਾ ਹੈ। ਸੱਭਿਆਚਾਰ ਸਿੱਖਿਅਤ ਵਰਤਾਰਾ ਹੈ। ਠੀਕ, ਸੱਭਿਆਚਾਰ ਮਨੁੱਖੀ ਬਣਤਰ ਤੇ ਮਨੋ ਸਰੀਰਕ ਮੰਤਰ ਪ੍ਰਮਾਣ ਹੈ। ਅਗਲੇ ਅਸੀਂ ਦੇਖਦੇ ਹਾਂ ਸੱਭਿਆਚਾਰ ਦੇ ਅੰਗ ਕਿਹੜੇ ਕਿਹੜੇ। ਅਸਲ ਦੇ ਵਿੱਚ ਸੱਭਿਆਚਾਰ ਦੇ ਤਿੰਨ ਅੰਗ ਨੇ। ਪਦਾਰਥਕ ਸੱਭਿਆਚਾਰ, ਜਿਸ ਦੇ ਵਿੱਚ ਅਸੀਂ ਵਸਤਾਂ ਨੇ ਜਿਹੜੀਆਂ, ਵਸਤੂਆਂ ਨੇ ਜਿਹੜੀਆਂ ਅਸੀਂ ਵਰਤਦੇ ਚੀਜ਼ਾਂ, ਜਿਵੇਂ ਖਾਣ ਪੀਣ ਵਾਲੀਆਂ ਹੋ ਗਈਆਂ, ਪਹਿਰਾਵਾ ਹੋ ਗਿਆ, ਪਰਾਂਦੇ ਹੋ ਗਏ, ਖੂਹ ਹੋ ਗਏ ਆਦਿ, ਜੋ ਵੀ ਖਾਣ ਪੀਣ ਦੇ ਨਾਲ ਸੰਬੰਧਿਤ ਹੈ, ਉਸ ਨੂੰ ਅਸੀਂ ਪਦਾਰਥਕ ਸੱਭਿਆਚਾਰ ਵਿੱਚ ਸ਼ਾਮਲ ਕਰ ਸਕਦੇ ਹਾਂ। ਸੱਭਿਅਤਾ ਵਿਚਲੀ ਉਹ ਚੀਜ਼ ਜਿਸ ਨਾਲ ਸਾਡੀਆਂ ਕਦਰਾਂ ਕੀਮਤਾਂ ਜੁੜਨ, ਉਹੀ ਸੱਭਿਆਚਾਰ ਬਣਦੀਆਂ। ਵਿਸ਼ੇਸ਼ ਸਮੂਹ ਨੇ ਜਿਨ੍ਹਾਂ ਚੀਜ਼ਾਂ ਨੂੰ ਆਪਣੇ ਮਨ ਨਾਲ ਜੋੜ ਲਿਆ, ਲੋਕ ਮਨ ਨੇ ਜਿਨ੍ਹਾਂ ਚੀਜ਼ਾਂ ਨੂੰ ਅਪਣਾ ਲਿਆ, ਉਹੀ ਸਾਡਾ ਸੱਭਿਆਚਾਰ ਹੈ।
ਅਤੇ ਪ੍ਰਤੀਮਾਨਕ ਸੱਭਿਆਚਾਰ, ਦੂਸਰਾ ਸੱਭਿਆਚਾਰ ਕਿਹੜਾ ਹੁੰਦਾ? ਜੋ ਮਨੁੱਖੀ ਵਿਵਹਾਰ ਨੂੰ ਨਿਯਮਾਂ ਵਿੱਚ ਬੰਨ੍ਹਦਾ। ਅਸਲ ਵਿੱਚ ਇਹ ਨਿਯਮਬੱਧ ਤਰੀਕੇ ਦੇ ਨਾਲ ਰਹਿਣਾ ਸਿਖਾਉਂਦਾ। ਜੋ ਸਾਡੇ ਸਮਾਜ ਦੇ ਵਿੱਚ ਸੱਭਿਆਚਾਰਕ ਨਿਯਮ ਨੇ, ਉਹਨਾਂ ਨੂੰ ਅਸੀਂ ਮੰਨਾਂਗੇ ਤਾਂ ਹੀ ਅਸੀਂ ਸੌਖਾ ਜੀਵਨ ਬਤੀਤ ਕਰ ਸਕਦੇ ਹਾਂ। ਜਿਵੇਂ ਲੋਕਾਚਾਰ, ਆਪਾਂ ਕਹਿੰਦੇ ਲੋਕਾਚਾਰ ਕੀ ਕਹਿਣਗੇ ਜਾਂ ਇਹ ਚੀਜ਼ ਦੇਖਣੀ ਪੈਂਦੀ ਹੈ, ਉਹ ਨਿਯਮ ਜੋ ਅੱਖੋਂ ਓਹਲੇ ਕਰੇ ਜਾ ਸਕਦੇ ਹੋਣ। ਲੋਕਾਚਾਰ। ਸਦਾਚਾਰ, ਅਜਿਹੇ ਨਿਯਮ ਜੋ ਉਲੰਘਣ 'ਤੇ ਸਜ਼ਾ ਮਿਲੇ, ਇਹ ਸਮਾਜ ਦਾ ਆਧਾਰ ਹੁੰਦੇ ਹਨ। ਟੈਬੂ, ਸੱਭਿਆਚਾਰਕ ਵਰਜਨਾਵਾਂ, ਜਿਸ 'ਤੇ ਸਾਨੂੰ ਵਰਜਿਆ ਜਾਂਦਾ ਹੈ। ਟੋਟਮ, ਸੱਭਿਆਚਾਰਕ ਚਿੰਨ੍ਹ ਹੁੰਦੇ ਹੈ, ਜਿਵੇਂ ਤਿਰੰਗਾ, ਨਿਸ਼ਾਨ ਸਾਹਿਬ ਸਿੱਖਾਂ ਦਾ ਹੈ, ਇਸ ਤਰੀਕੇ ਦੇ ਨਾਲ ਟੋਟਮ ਉਸ ਨੂੰ ਕਿਹਾ ਜਾਂਦਾ ਵੀ ਨਿਸ਼ਾਨ ਚਿੰਨ੍ਹ ਜਿਹੜੇ ਵਰਤੇ ਜਾਂਦੇ ਆ ਸੱਭਿਆਚਾਰ ਦੇ ਵਿੱਚ। ਬੌਧਿਕ ਸੱਭਿਆਚਾਰ, ਸਾਡਾ ਵਤੀਰਾ, ਸਾਡੇ ਵਿਚਾਰ, ਸਾਡਾ ਵਿਸ਼ਵਾਸ, ਸਾਡੀ ਕਲਾ, ਸਾਹਿਤ, ਫਿਲਾਸਫੀ, ਇਹ ਸਾਰਾ ਕੁਝ ਹੀ, ਠੀਕ ਹੈ, ਤਾਂ ਬੌਧਿਕ ਸੱਭਿਆਚਾਰ ਦੇ ਵਿੱਚ ਆ ਜਾਂਦਾ। ਹੁਣ ਜਿੰਨਾ ਵਿਦਿਆਰਥੀਆਂ ਨੇ ਸੱਭਿਆਚਾਰ ਨੂੰ ਸਿਰਫ ਮੋਟੇ ਤੌਰ 'ਤੇ ਪੜ੍ਹਿਆ, ਉਹ ਧਿਆਨ ਦਿਓ ਕਿ ਤੁਹਾਨੂੰ qualifying paper A ਦੇ ਵਿੱਚ ਜੇਕਰ ਤੁਸੀਂ ਚੰਗੀ ਪੋਸਟ 'ਤੇ ਜਾਣਾ ਹੈ ਤਾਂ ਉੱਥੇ ਤੁਹਾਨੂੰ ਔਖੇ ਜਿਹੜੇ ਸਵਾਲ ਹੈ ਉਹ ਪੁੱਛੇ ਹੀ ਜਾਂਦੇ ਆ। ਇਹ ਨਾ ਕਹੋ ਕਿ ਇਹ ਸਾਡੇ ਸਿਲੇਬਸ ਦੇ ਵਿੱਚ ਨਹੀਂ ਇਹ ਚੀਜ਼ ਹੈ, ਤਾਂ ਇਹ ਤੁਹਾਨੂੰ ਸਿਲੇਬਸ ਦੇ ਵਿੱਚ ਆ ਸਕਦੇ ਆ ਆਉਣ ਵਾਲੇ ਸਮੇਂ ਦੇ ਵਿੱਚ, ਜੇ ਤੁਸੀਂ ਇਸ ਤਰ੍ਹਾਂ ਦਾ ਕੋਈ ਐਗਜ਼ਾਮ ਦੇਣ ਜਾ ਰਹੇ ਹੋ। ਬੌਧਿਕ ਸੱਭਿਆਚਾਰ ਦੇ ਵਿੱਚ ਸਾਹਿਤ, ਫਿਲਾਸਫੀ, ਕਲਾ, ਵਿਸ਼ਵਾਸ, ਵਿਚਾਰ ਆਦਿ ਇਹ ਸਾਰਾ ਕੁਝ ਆ ਜਾਂਦਾ। ਜਿਵੇਂ ਘੋੜੀਆਂ, ਅਖਾਣ, ਮੁਹਾਵਰੇ, ਬੁਝਾਰਤਾਂ, ਗੀਤ ਆਦਿ ਬਹੁਤ ਕੁਝ ਸੱਭਿਆਚਾਰ ਦੇ ਬੌਧਿਕ ਪੱਖ ਨਾਲ ਜੁੜਿਆ ਹੋਇਆ ਹੈ। ਸੱਭਿਆਚਾਰ 'ਤੇ ਹੋਰ ਖੇਤਰ ਕਿਹੜੇ ਹੋ ਸਕਦੇ ਆ? ਸੱਭਿਆਚਾਰ ਅਤੇ ਭੂਗੋਲ ਦਾ ਆਪਸ ਵਿੱਚ ਪੂਰਾ ਸੰਬੰਧ ਹੈ। ਸਾਹਿਤ ਹੋ ਗਿਆ, ਸੱਭਿਆਚਾਰ ਅਤੇ ਸਾਹਿਤ ਦਾ ਰਿਸ਼ਤਾ ਵੀ ਦਵੰਦਾਤਮਕ ਹੈ। ਸਾਹਿਤਕਾਰ ਸੱਭਿਆਚਾਰ ਵਾਲੀਆਂ ਚੀਜ਼ਾਂ ਲੈ ਕੇ ਚੱਲਦਾ ਹੈ, ਬਹੁਤੇ ਪੱਖੋਂ ਸਾਹਿਤ ਤੋਂ ਪ੍ਰਭਾਵਿਤ ਹੁੰਦਾ ਹੈ। ਬਾਣੀ, ਜਿਵੇਂ ਬਾਣੀ ਹੋ ਗਈ, ਕਿੱਸਾ ਕਾਵਿ ਹੋ ਗਿਆ, ਸੂਫੀ ਕਾਵਿ ਹੋ ਗਿਆ, ਜੋਗੀ ਸਾਹਿਤ ਹੋ ਗਿਆ ਆਦਿ ਨੇ ਸੱਭਿਆਚਾਰ ਨੂੰ ਬਹੁਤ ਕੁਝ ਦਿੱਤਾ ਵੀ ਹੈ ਅਤੇ ਗ੍ਰਹਿਣ ਵੀ ਕੀਤਾ ਹੈ। ਠੀਕ ਹੈ। ਸੱਭਿਆਚਾਰ ਅਤੇ ਭਾਸ਼ਾ ਦਵੰਦਾਤਮਕ ਦਾ ਭਾਵ ਹੈ ਕਿ ਦੋਨਾਂ ਦਾ ਆਪਸੀ ਰਿਸ਼ਤਾ ਜਿਹੜਾ ਇੱਕ ਦੂਸਰੇ ਦੇ ਨਾਲ ਜੁੜਿਆ ਹੀ ਹੁੰਦਾ। ਭਾਸ਼ਾ ਸੱਭਿਆਚਾਰ 'ਤੇ ਨਿਰਭਰ ਕਰਦੀ ਹੈ। ਸੱਭਿਆਚਾਰ ਦਾ ਨਾਂ ਹੀ ਭਾਸ਼ਾ ਤੋਂ ਹੁੰਦਾ ਹੈ। ਅਮੀਰ ਸੱਭਿਆਚਾਰ ਦੀ ਭਾਸ਼ਾ ਵੀ ਅਮੀਰ ਹੁੰਦੀ ਹੈ। ਜੇ ਕੋਈ ਅਮੀਰ ਸੱਭਿਆਚਾਰ ਹੈ ਤਾਂ ਉਹਦੀ ਭਾਸ਼ਾ ਅਮੀਰ ਹੈ। ਸੱਭਿਆਚਾਰ ਅਤੇ ਆਰਥਿਕਤਾ, ਇਹਨਾਂ ਦਾ ਵੀ ਆਪਸ ਵਿੱਚ ਸੰਬੰਧ ਹੈ। ਆਰਥਿਕਤਾ ਨਿਰੰਤਰਤਾ ਹੈ, ਇਹ ਭੂਗੋਲਿਕ ਚੌਗਿਰਦੇ 'ਤੇ ਨਿਰਭਰ ਕਰਦੀ ਹੈ। ਜਿਹੋ ਜਿਹੀ ਆਰਥਿਕਤਾ ਉਹ ਹੁੰਦੀ ਹੈ, ਉਹੋ ਜਿਹਾ ਸੱਭਿਆਚਾਰ ਹੁੰਦਾ ਬਈ। ਠੀਕ ਹੈ। ਆਰਥਿਕਤਾ 'ਤੇ ਨਿਰਧਾਰਿਤ ਕੀਤਾ ਉੱਚ ਵਰਗ, ਨੀਮ ਵਰਗ, ਨੀਵਾਂ ਵਰਗ, ਠੀਕ ਹੈ, ਮੱਧ ਵਰਗ, ਇਸ ਤਰੀਕੇ ਦੇ ਨਾਲ ਇਹ ਆਰਥਿਕਤਾ 'ਤੇ ਹੀ ਨਿਰਭਰ ਕਰਦੇ ਵਰਗ ਹੈ ਜਾਂ ਉਸੇ ਆਧਾਰ 'ਤੇ ਹੀ ਅਸੀਂ ਬਣਾ ਲਏ ਜਾਂਦੇ ਵਰਗ ਹੈ ਸਮਾਜ ਵੱਲੋਂ। ਆਰਥਿਕਤਾ ਕਰਕੇ ਹੀ ਸਾਡਾ ਪਹਿਰਾਵਾ, ਖਾਣ ਪੀਣ, ਇਹ ਸਾਰਾ ਕੁਝ ਦੇਖਣ ਨੂੰ ਮਿਲਦਾ। ਠੀਕ ਹੈ। ਆਰਥਿਕਤਾ ਬਦਲਣ ਦੇ ਨਾਲ ਹੀ ਸੱਭਿਆਚਾਰ ਬਦਲ ਜਾਂਦਾ। ਜਿਵੇਂ ਜਿਵੇਂ ਬੰਦੇ ਕੋਲੇ ਪੈਸਾ ਆਉਂਦਾ, ਆਪਾਂ ਦੇਖਦੇ ਹਾਂ ਕਿ ਉਸ ਦਾ ਰਹਿਣ ਸਹਿਣ, ਢੰਗ, ਖਾਣ ਪੀਣ, ਪਹਿਰਾਵਾ ਸਭ ਕੁਝ ਬਦਲ ਜਾਂਦਾ। ਸੱਭਿਆਚਾਰ ਅਤੇ ਸੱਭਿਅਤਾ ਕੀ ਹੁੰਦੀ ਹੈ? ਸੱਭਿਅਤਾ ਵਿੱਚੋਂ ਹੀ ਸੱਭਿਆਚਾਰ ਬਹੁਤ ਕੁਝ ਪ੍ਰਾਪਤ ਕਰਦਾ ਹੈ।
ਉਹ ਉਹੀ ਉਹੀ ਚੀਜ਼ਾਂ ਧਾਰਨ ਕਰਦਾ ਹੈ ਜੋ ਸੱਭਿਆਚਾਰ ਅਨੁਕੂਲਣ ਹੁੰਦੀ ਹੈ। ਇਹ ਦੋਨੋਂ ਇੱਕ ਦੂਜੇ ਦੇ ਸੰਬੰਧ ਵਿੱਚ ਰਹਿੰਦੇ ਆ, ਮਤਲਬ ਸੰਪਰਕ ਵਿੱਚ ਰਹਿੰਦੇ ਵੀ ਆਪਾਂ ਕਹਿ ਸਕਦੇ ਹਾਂ। ਸੱਭਿਆਚਾਰ ਦੇ ਸੋਮੇ, ਸੱਭਿਆਚਾਰ ਦੇ ਤਿੰਨ ਸੋਮੇ ਹਨ। ਇਹਨਾਂ ਤੋਂ ਸੱਭਿਆਚਾਰ ਪ੍ਰਭਾਵਿਤ ਹੋ ਕੇ ਅੱਗੇ ਵੱਧਦਾ ਫੁੱਲਦਾ ਹੈ। ਵੀ ਕਿਹੜੇ ਤਿੰਨ ਸੋਮੇ? ਸਥਾਨਕ ਸੋਮੇ, ਭਾਰਤੀ ਸੋਮੇ, ਵਿਦੇਸ਼ੀ ਸੋਮੇ। ਨੋਟ ਰੱਖਿਓ, ਤੁਹਾਨੂੰ ਪੇਪਰ ਦੇ ਵਿੱਚ ਪੁੱਛਦੇ ਆ ਸੱਭਿਆਚਾਰ ਦੇ ਕਿੰਨੇ ਸੋਮੇ ਆ, ਤਾਂ ਅਸੀਂ ਆਨਸਰ ਕੀ ਲਾਵਾਂਗੇ? ਤਿੰਨ। ਸਾਰੇ ਸੋਮੇ ਆਪ ਮੁਹਾਰੇ ਸੁਹਜ ਸੁਭਾਅ ਸੱਭਿਆਚਾਰ ਵਿੱਚ ਆਉਂਦੇ ਆ, ਠੀਕ ਹੈ, ਆਪਣੇ ਆਪ। ਜਿਵੇਂ ਆਪਾਂ ਗੱਲ ਕਰੀਏ ਸਥਾਨਕ ਸੋਮਿਆਂ ਦੀ, ਤਾਂ 90% ਜਿਹੜਾ ਆਪਾਂ ਸੱਭਿਆਚਾਰ ਦੀ ਜਦੋਂ ਗੱਲ ਕਰਦੇ ਹਾਂ ਤਾਂ ਸਥਾਨਕ ਸੋਮੇ ਦਾ ਹੋਵੇਗਾ। ਧਰਾਤਲ ਅਨੁਸਾਰ ਸਥਾਨਕ ਚੋਂ ਸੱਭਿਆਚਾਰ ਪੈਦਾ ਹੁੰਦਾ 90%। ਭਾਰਤੀ ਸੋਮੇ, ਜਿਵੇਂ ਕਿ ਪੰਜਾਬੀ ਸੱਭਿਆਚਾਰ ਵਿੱਚ ਵੀ ਬਹੁਤ ਕੁਝ ਅੰਸ਼ ਜਿਹੜੇ ਨੇ ਭਾਰਤੀ ਸੱਭਿਆਚਾਰ ਦੇ ਦੇਖਣ ਨੂੰ ਮਿਲਦੇ, ਜਿਵੇਂ ਕਿੱਸਿਆਂ ਦੇ ਵਿੱਚ ਲਗਾ ਲਓ ਤੁਸੀਂ, ਵੈਸੇ ਜੇ ਇੱਕ ਆਪਾਂ ਐਗਜ਼ਾਮਪਲ ਲੈਣੀ ਹੋਵੇ, ਜਿਵੇਂ ਰਾਜਸਥਾਨ ਦੇ 36 ਪ੍ਰਕਾਰ ਦੇ ਖਾਣੇ ਪੰਜਾਬ ਨਾਲ ਮਿਲਦੇ ਜੁਲਦੇ ਨੇ। ਵਿਦੇਸ਼ੀ ਸੱਭਿਆਚਾਰ, ਆਰੀਆ ਜਾਤੀ ਦਰਾਵੜ ਪੰਜਾਬ ਵਿੱਚ ਆਈ, ਉਸ ਆਜ਼ਾਦੀ ਦੇ ਕੁਝ ਅੰਸ਼, ਜਾਤੀ ਦੇ ਕੁਝ ਅੰਸ਼ ਵੀ ਸਾਡੇ ਸੱਭਿਆਚਾਰ ਵਿੱਚ ਮਿਲਦੇ ਆ। ਪੰਜਾਬੀ ਸੱਭਿਆਚਾਰ ਵਿੱਚ ਮੁਗਲਾਂ ਤੋਂ ਪਗੜੀ, ਪਜਾਮਾ, ਸਲਵਾਰ ਕਮੀਜ਼, ਕਿਰਪਾਨ ਮੁਸਲਮਾਨਾਂ ਤੋਂ ਲਿਆ ਗਿਆ। ਸੁਰਮਾ, ਨਸ਼ਾ, ਠੀਕ ਹੈ, ਅਫਗਾਨਾਂ ਤੋਂ ਲਿਆ ਗਿਆ ਸੁਰਮਾ, ਨਸ਼ਾ। ਸੋ ਇਸ ਤਰੀਕੇ ਦੇ ਨਾਲ ਇਹ ਜਿਹੜੇ ਸੱਭਿਆਚਾਰਕ ਜਿਹੜੇ ਚਿੰਨ੍ਹ ਹੈ, ਅਸੀਂ ਦੂਸਰੇ ਲੋਕਾਂ ਤੋਂ ਲਏ। ਸੱਭਿਆਚਾਰ ਰੂਪਾਂਤਰਨ ਤੋਂ ਭਾਵ ਮੂਲ ਜੜ੍ਹ ਦਿਸਦੀ ਰਹੇ, ਰੂਪ ਬਦਲ ਜਾਵੇ, ਉਹ ਰੂਪਾਂਤਰਨ ਹੈ। ਮੂਲ ਜੜ੍ਹ ਜਿਵੇਂ ਹੁਣ ਜਾਗੋ ਹੈ, ਜਾਗੋ ਦਿਸ ਤਾਂ ਰਹੀ ਹੈ, ਜਾਗੋ ਸਾਡੇ ਦਿਮਾਗ ਦੇ ਵਿੱਚ ਬਣਿਆ ਹੋਇਆ ਵੀ ਭਾਈ ਰਾਤ ਨੂੰ ਅਸੀਂ ਜਾਗੋ ਕੱਢਦੇ ਹਾਂ ਸ਼ਾਮ ਜੇ ਵੇਲੇ ਦੇ, ਅਤੇ ਮਾਮੀ ਦੇ ਸਿਰ 'ਤੇ ਜਾਗੋ ਚੁੱਕੀ ਜਾਂਦੀ ਹੈ, ਹੈ ਨਾ। ਜਾਗੋ ਦਾ ਰੂਪਾਂਤਰਨ ਹੋਇਆ। ਜਾਗੋ ਜਿਹੜਾ ਹੈਗਾ ਉਹ ਹੁਣ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਟੋਕਣੀ ਦੇ ਉੱਪਰ ਆਟਾ ਲਗਾ ਕੇ ਦੀਵੇ ਬਣਾ ਲਏ ਜਾਂਦੇ ਸੀ। ਹੁਣ ਵਾਲੇ ਸਮੇਂ ਦੇ ਵਿੱਚ ਬਣਿਆ ਬਣਾਈ ਟੋਕਣੀ ਆ ਜਾਂਦੀ ਹੈ, ਮਤਲਬ ਬਣੀ ਬਣਾਈ ਜਾਗੋ, ਤੁਹਾਨੂੰ ਪਤਾ ਇਸ ਦਾ ਵੀ ਛੱਜ ਵਗੈਰਾ ਸਭ ਕੁਛ। ਸੋ ਇਹ ਰੂਪਾਂਤਰਨ ਹੋਇਆ, ਠੀਕ ਹੈ। ਦੇਖੋ, ਪੂਰਾ ਬਦਲ ਜਾਣਾ ਕੀ ਹੁੰਦਾ? ਪਰਿਵਰਤਨ ਹੁੰਦਾ। ਜੇ ਮੂਲ ਜੜ੍ਹ ਪਈ ਰਹੇ ਅਤੇ ਕੁਝ ਕੁ ਤਬਦੀਲੀ ਆਏ, ਉਸ ਨੂੰ ਰੂਪਾਂਤਰਨ ਆਖਦੇ ਆ, ਠੀਕ ਹੈ, ਪਰਿਵਰਤਨ ਨਹੀਂ ਆਖਦੇ। ਸੱਭਿਆਚਾਰਕ ਵਿਕਾਸ, ਸੱਭਿਆਚਾਰ ਬਣਨ ਤੋਂ ਲੈ ਕੇ ਵਿਕਾਸ ਤੱਕ ਰੂਪਾਂਤਰਨ ਹੋਇਆ, ਓਕੇ। ਸੱਭਿਆਚਾਰਕ ਖਿੰਡਾਅ, ਜਦੋਂ ਇੱਕ ਸੱਭਿਆਚਾਰਕ ਇਕਾਈ ਦੂਸਰੇ ਸੱਭਿਆਚਾਰ ਤੋਂ ਵਿਭਿੰਨ ਜੁਗਤਾਂ, ਸੰਸਥਾਵਾਂ, ਵਿਸ਼ਵਾਸ, ਰੀਤੀ ਰਿਵਾਜ ਆਦਿ ਗ੍ਰਹਿਣ ਕਰਦੀ ਹੈ, ਤਾਂ ਇਹ ਸੱਭਿਆਚਾਰ ਦੇ ਲੱਛਣ ਦੂਸਰੇ ਸੱਭਿਆਚਾਰ ਵਿੱਚ ਪ੍ਰਸਾਰਣ ਨੂੰ ਸੱਭਿਆਚਾਰਕ ਖਿੰਡਾਅ ਕਿਹਾ ਜਾਂਦਾ ਹੈ।
ਸੱਭਿਆਚਾਰਕ ਹਮਲਾ ਵੀ ਹੁੰਦਾ। ਦੇਖੋ, ਸੱਭਿਆਚਾਰਕ ਹਮਲਾ ਕੀ ਹੁੰਦਾ ਕਿ ਕੋਈ ਸ਼ਕਤੀ, ਰਾਜਸੀ ਸ਼ਕਤੀ ਦਾ ਫਾਇਦਾ ਹੋ ਸਕਦਾ ਉਸ ਦੇ ਵਿੱਚ, ਜੇ ਉਹਨਾਂ ਨੇ ਕੋਈ ਜਿੱਤ ਪ੍ਰਾਪਤ ਕਰਨੀ ਹੈ। ਸੱਭਿਆਚਾਰੀਕਰਨ ਕੀ ਹੁੰਦਾ ਬਈ? ਸੱਭਿਆਚਾਰੀਕਰਨ ਹੁੰਦਾ ਹੈ ਵੀ ਮੰਨ ਲਓ ਅਸੀਂ ਅੱਜ ਕੱਲ੍ਹ ਜਿਵੇਂ ਬਰਗਰ, ਪੀਜ਼ੇ ਸਾਨੂੰ ਵਧੀਆ ਲੱਗਦੇ ਆ, ਇਹ ਸੱਭਿਆਚਾਰਕ ਪਰਿਵਰਤਨ ਹੋਇਆ। ਇਹਦੇ ਵਿੱਚ ਕੀ ਹੋਇਆ ਕਿ ਸੱਭਿਆਚਾਰੀਕਰਨ ਕਿਵੇਂ ਹੋਇਆ ਕਿ ਜਿਹੜੀਆਂ ਚੀਜ਼ਾਂ ਸਾਡੀਆਂ ਸੀ ਜਾਂ ਜੇ ਸਾਨੂੰ ਪਸੰਦ ਸੀ ਦੇਸੀ, ਉਹਨਾਂ ਨੂੰ ਛੱਡ ਕੇ ਸਾਨੂੰ ਉਹ ਚੀਜ਼ਾਂ ਵਧੀਆ ਲੱਗਣ ਲੱਗ ਗਈਆਂ, ਜਾਂ ਕਹਿ ਲਓ ਉਹ ਸਾਡੇ ਵਿੱਚ ਇਸ ਤਰ੍ਹਾਂ ਰਚ ਮਿਚ ਗਈਆਂ ਕਿ ਲੱਗਦਾ ਹੀ ਨਹੀਂ ਕਿ ਉਹ ਕਿਸੇ ਹੋਰ ਦੀਆਂ ਨੇ। ਸੱਭਿਆਚਾਰੀਕਰਨ, ਜਦੋਂ ਦੋ ਸੱਭਿਆਚਾਰ ਇੱਕ ਦੂਜੇ ਦੇ ਸੰਪਰਕ ਵਿੱਚ ਆ ਜਾਣ ਤਾਂ ਜਿਹੜਾ ਅਨੁਕੂਲਣ, ਪ੍ਰਤੀਕਰਮ ਜਾਂ ਟੱਕਰ ਉਤਪੰਨ ਹੁੰਦੀ ਹੈ, ਉਸ ਪ੍ਰਕਿਰਿਆ ਨੂੰ ਸੱਭਿਆਚਾਰੀਕਰਨ ਕਿਹਾ ਜਾਂਦਾ ਹੈ। ਲੋਕਧਾਰਾ, ਸੱਭਿਆਚਾਰ ਦੇ ਵਿੱਚ ਇੱਕ ਸ਼ਬਦ ਆਉਂਦਾ ਲੋਕਧਾਰਾ, ਜਿਹਨੂੰ ਅੰਗਰੇਜ਼ੀ ਦੇ ਵਿੱਚ ਫੋਕਲੋਰ ਕਹਿੰਦੇ ਆ। ਤੇ ਇਹ ਸਵਾਲ ਅਸਲ ਦੇ ਵਿੱਚ ਸਾਨੂੰ ਪੰਜਾਬੀ ਸ਼ਬਦਾਂ ਦਾ ਅੰਗਰੇਜ਼ੀ ਕੀ ਮਤਲਬ ਬਣਦਾ, ਉਹ ਜ਼ਰੂਰ ਪੁੱਛ ਲਿਆ ਜਾਂਦਾ ਹੈ। 1846 ਦੇ ਵਿੱਚ ਜਾਨ ਵਿਲੀਅਮ ਥਾਮਸ ਇੱਕ ਅੰਗਰੇਜ਼ ਹੋਇਆ, ਜਿਹਨੇ ਪਹਿਲੀ ਵਾਰੀ ਫੋਕਲੋਰ ਸ਼ਬਦ ਨੂੰ ਵਰਤਿਆ। ਓਕੇ, ਤੋ ਇਹ ਗੱਲ ਨੂੰ ਨੋਟ ਰੱਖਿਓ। ਮੁੱਢਲੀ ਲੋਕਧਾਰਾ ਤੇ ਕੰਮ ਸ਼ੁਰੂ ਹੋਇਆ ਇਕੱਤਰੀਕਰਨ ਦਾ, ਮਤਲਬ ਇਕੱਠੇ ਕਰਨ ਦਾ। ਲੋਕਯਾਨ ਸ਼ਬਦ ਵੀ ਵਰਤਿਆ ਗਿਆ। ਲੋਕਯਾਨ ਸ਼ਬਦ ਜਿਹੜਾ ਗਾ ਕਰਨੈਲ ਸਿੰਘ ਥਿੰਦ ਦੁਆਰਾ, ਜਿਹੜੇ ਮਾਸਟਰ ਕੇਡਰ, ਲੈਕਚਰਰ ਕੇਡਰ ਜਾਂ UGC net ਦੀ ਤਿਆਰੀ ਕਰਦੇ, ਉਹਨਾਂ ਲਈ ਇਹ ਬੈਨੀਫਿਟ ਹੈ ਕਿ ਲੋਕਯਾਨ ਸ਼ਬਦ ਕਿਹਨੇ ਵਰਤਿਆ? ਕਰਨੈਲ ਸਿੰਘ ਥਿੰਦ ਨੇ। ਠੀਕ ਹੈ, ਤੇ ਲੋਕਧਾਰਾ ਸ਼ਬਦ ਕਿਹਨੇ ਵਰਤਿਆ? ਲੋਕਧਾਰਾ ਸ਼ਬਦ ਵਰਤਿਆ ਬੰਜਾਰਾ ਬੇਦੀ ਨੇ। ਠੀਕ ਹੈ, ਲੋਕਵੇਦ ਸ਼ਬਦ ਕਿਹਨੇ ਵਰਤਿਆ ਵੇਖਦੇ ਆਪਾਂ। ਲੋਕਵੇਦ ਡਾਕਟਰ ਭਜਨ ਸਿੰਘ ਨੇ, ਲੋਕ ਪਰੰਪਰਾ ਤੇਜਾ ਸਿੰਘ ਨੇ, ਲੋਕ ਵਿਰਸਾ, ਲੋਕਧਾਰਾ ਨੂੰ ਪਾਕਿਸਤਾਨੀ ਵਿਦਵਾਨਾਂ ਨੇ। ਓਕੇ, ਯਾਨ ਸ਼ਬਦ ਵੀ ਵਰਤਿਆ ਗਿਆ ਵੀ ਸਵਾਰੀ ਜਿਸ ਤੋਂ ਲੋਕ ਸਦੀਆਂ ਤੋਂ ਯਾਤਰਾ ਕਰਦੇ ਸਨ। ਧਾਰਾ ਦਾ ਅਰਥ ਹੈ ਪ੍ਰਵਾਹ। ਦੋਨੋਂ ਸ਼ਬਦ ਜ਼ਿਆਦਾ ਪ੍ਰਚਲਿਤ ਰਹੇ ਹਨ। ਲੋਕਯਾਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਤੇ ਧਾਰਾ, ਦੋਨੋਂ ਸ਼ਬਦ ਹੀ ਜਿਹੜੇ ਪ੍ਰਚਲਿਤ ਰਹੇ ਆ। ਤੇ ਇੱਥੇ ਯਾਨ ਸ਼ਬਦ ਜਿਹੜਾ ਲੋਕਯਾਨ ਅਸੀਂ ਵਰਤਦੇ ਹਾਂ, ਉਸ ਨੂੰ ਯਾਨ ਨੂੰ ਅਸੀਂ ਕੀ ਆਖਦੇ ਹਾਂ ਬਈ? ਸਵਾਰੀ, ਜਿਸ ਤੋਂ ਲੋਕ ਸਦੀਆਂ ਤੋਂ ਯਾਤਰਾ ਕਰ ਰਹੇ ਆ। ਲੋਕਧਾਰਾ, ਇਹ ਸ਼ਬਦਾਂ ਦੇ ਅਰਥ ਸਾਨੂੰ ਪੁੱਛ ਲੈਂਦੇ ਆ। ਕਿਸੇ ਖਿੱਤੇ ਤੇ ਵਸਣ ਵਾਲੇ ਲੋਕਾਂ ਦੀ ਕਲਾਤਮਕ ਅਭਿਵਿਅਕਤੀ ਹੈ। ਲੋਕਧਾਰਾ ਸੱਭਿਆਚਾਰ ਦਾ ਅੰਗ ਹੈ। ਇਹ ਸੱਭਿਆਚਾਰ ਦਾ ਪ੍ਰਗਟਾਅ ਮਾਧਿਅਮ ਹੈ। ਲੋਕਧਾਰਾ ਰਾਹੀਂ ਕਿਸੇ ਖਿੱਤੇ ਤੇ ਵਸਣ ਵਾਲੇ ਲੋਕਾਂ ਦੀਆਂ ਖੁਆਇਸ਼ਾਂ, ਭਾਵਨਾਵਾਂ, ਖੁਸ਼ੀਆਂ, ਗਮੀਆਂ ਦੀ ਪੇਸ਼ਕਾਰੀ ਹੁੰਦੀ ਹੈ। ਸੱਭਿਆਚਾਰ ਨੂੰ ਦਿਖਾਉਣ ਲਈ ਲੋਕਧਾਰਾ ਵਰਤੀ ਜਾਂਦੀ ਹੈ। ਤਾਂ ਇਸ ਨੂੰ ਆਪਾਂ ਧਿਆਨ ਵਿੱਚ ਰੱਖਾਂਗੇ, ਲੋਕਧਾਰਾ ਦੇ ਤੱਤ ਕਿਹੜੇ-ਕਿਹੜੇ ਹੋ ਸਕਦੇ ਹਨ।
ਮੌਖਿਕਤਾ। ਹੁਣ ਮੌਖਿਕਤਾ ਦਾ ਭਾਵ ਹੈ ਕਿ ਲੋਕਧਾਰਾ ਜਿਹੜਾ ਸੱਭਿਆਚਾਰ ਹੈ, ਸੱਭਿਆਚਾਰ ਦਾ ਇੱਕ ਅੰਗ ਹੈ, ਇਹ ਲੋਕਾਂ ਦਾ ਵਹਿਣ ਹੈ, ਲੋਕਾਂ ਦੀ ਧਾਰਾ ਹੈ, ਜੋ ਮੌਖਿਕ ਰੂਪ ਦੇ ਵਿੱਚ ਭਾਵ ਬੋਲ ਬੋਲ ਕੇ ਇੱਕ ਦੂਸਰੇ ਤੱਕ ਪੀੜ੍ਹੀ ਦਰ ਪੀੜ੍ਹੀ ਪਹੁੰਚਦੀ ਹੈ। ਇਹ ਸਾਡੀ ਫਿਰ ਪਰੰਪਰਾ ਹੈ, ਮਤਲਬ ਸਾਨੂੰ ਵਿਰਸੇ ਦੇ ਵਿੱਚੋਂ, ਪਰੰਪਰਾ ਦੇ ਵਿੱਚੋਂ ਜੋ ਚੀਜ਼ਾਂ ਮਿਲਦੀਆਂ। ਲੋਕ ਮਾਨਸ ਲੋਕ ਚਿੱਤ ਤੋਂ ਪੈਦਾ ਹੁੰਦਾ। ਹੁਣ ਦੇਖਦੇ ਹਾਂ ਆਪਾਂ ਵੀ ਜਿਹੜੀ ਲੋਕ ਧਾਰਾ ਹੈ, ਇਹ ਲੋਕ ਮਨਾਂ ਦੀ ਜੋ ਬਿਰਤੀ ਹੈ ਉਸ ਦੇ ਵਿੱਚੋਂ ਪੈਦਾ ਹੋਈ ਜਾਂ ਝਲਕ ਹੈ। ਲੋਕ ਸੰਸਕ੍ਰਿਤੀ ਇਸ ਦੇ ਵਿੱਚ ਦੇਖਣ ਨੂੰ ਮਿਲਦੀ ਹੈ ਤੇ ਲੋਕ ਪ੍ਰਵਾਨਗੀ ਜ਼ਰੂਰ ਮਿਲਦੀ ਹੈ। ਲੋਕ ਧਾਰਾ ਜਾਂ ਸੱਭਿਆਚਾਰ ਨੂੰ ਸਮੂਹ ਲੋਕਾਂ ਦੀ ਪ੍ਰਵਾਨਗੀ ਹੁੰਦੀ ਹੈ, ਫਿਰ ਉਹ ਲੋਕ ਧਾਰਾ ਸੱਭਿਆਚਾਰ ਹੈ। ਠੀਕ ਹੈ, ਸਮੂਹ ਲੋਕਾਂ ਦੀ ਪ੍ਰਵਾਨਗੀ ਹੀ ਲੋਕ ਸਾਹਿਤ ਨੂੰ ਪ੍ਰਵਾਨਿਤ ਕਰਦੀ ਹੈ। ਲੋਕਧਾਰਾ ਦੇ ਲੱਛਣ ਕੀ ਹੋ ਸਕਦੇ ਆ? ਸੱਭਿਆਚਾਰ ਦਾ ਚੱਲਦਾ ਫਿਰਦਾ ਰੂਪ ਹੈ ਬਈ ਇਹ। ਸੱਭਿਆਚਾਰ ਕਹਿੰਦੇ ਇੱਕ ਅਜਿਹਾ ਰੂਪ ਹੈ ਜਿਹੜਾ ਦੱਸਦਾ ਹੈ ਵੀ ਪੰਜਾਬੀ ਸੱਭਿਆਚਾਰ ਐਵੇਂ ਦਾ। ਪਰ ਜੇ ਚੱਲਦੇ ਫਿਰਦੇ ਦੀ ਗੱਲ ਕਰਨੀ ਹੈ ਵੀ ਕਿੱਸੇ, ਕਹਾਣੀਆਂ, ਇਹ ਸਾਰਾ ਕੁਝ ਸੁਣਾਏ ਜਾਂਦੇ ਆ ਲਗਾਤਾਰ, ਤਾਂ ਇਹ ਚੱਲਦਾ ਫਿਰਦਾ ਰੂਪ ਹੁੰਦਾ ਹੈ ਲੋਕਧਾਰਾ ਸੱਭਿਆਚਾਰ ਦਾ। ਲੋਕ ਸਮੂਹ ਦੀ ਮਨੋਸਥਿਤੀ ਦਾ ਪ੍ਰਗਟਾਵਾ ਮਨੁੱਖਾਂ ਦੀ ਸੋਚ ਹੈ। ਲੋਕਾਂ ਦੀ ਕਲਪਨਾ, ਪਰੰਪਰਾ ਆਧਾਰਿਤ ਵਰਤਾਰਾ, ਲੋਕ ਸਮੂਹ ਦਾ ਸਹੀ ਪ੍ਰਤੀਨਿਧ, ਸਮਾਜਿਕ ਪਰਿਸਥਿਤੀਆਂ ਦੇ ਅਨੁਕੂਲ ਸਾਹਿਤਿਕ ਸੰਦਰਭ। ਰੂਪ ਪੱਕੇ ਹੁੰਦੇ ਹਨ, ਰੂਪਾਂ ਵਿੱਚ ਪੈਰੋਲ ਦੀ ਮਹੱਤਤਾ ਹੁੰਦੀ ਹੈ, ਪਰ ਪਰਿਵਰਤਨ ਆਉਂਦਾ ਰਹਿੰਦਾ ਹੈ, ਸਮਕਾਲੀ ਸਮੇਂ ਦੇ ਨਾਲੋਂ ਨਾਲ ਚੱਲਦੀ ਹੈ। ਹੁਣ ਕੀ ਕਿਹਾ ਕਿ ਲੋਕਧਾਰਾ ਦੇ ਵਿੱਚ ਪਰਿਵਰਤਨ ਆ ਜਾਣਾ ਆਊਗਾ, ਲਚਕੀਲਾ, ਉਸ ਦੇ ਵਿੱਚ ਪਰਿਵਰਤਨ ਸੰਭਵ ਹੈ। ਲੋਕਧਾਰਾ ਸਮੱਗਰੀ ਦਾ ਵਰਗੀਕਰਨ, ਠੀਕ ਹੈ। ਲੋਕ ਸਾਹਿਤ, ਲੋਕ ਗੀਤ, ਲੋਕ ਕਹਾਣੀਆਂ, ਲੋਕ ਗਾਥਾ, ਲੋਕ ਅਖਾਣ, ਮੁਹਾਵਰੇ, ਬੁਝਾਰਤਾਂ, ਲੋਕ ਹੁਨਰ, ਲੋਕ ਸੰਗੀਤ, ਲੋਕ ਨਾਟਕ ਤੇ ਨਾਚ, ਲੋਕ ਚਿੱਤਰ, ਕਸੀਦਾਕਾਰੀ, ਲੋਕ ਜਿਹੜੇ ਕਿੱਤੇ ਨੇ ਉਹ ਵੀ ਆ ਜਾਣਗੇ, ਕਿਉਂਕਿ ਸਾਨੂੰ ਇਹ ਕੁਆਲੀਫਾਈ ਪੇਪਰ ਦੇ ਵਿੱਚ ਪੁੱਛ ਲਏ ਜਾਂਦੇ ਹੈ। ਅਨੁਸ਼ਠਾਨ ਕਿਸ ਨੂੰ ਆਖਦੇ ਆ? ਰੀਤੀ ਰਿਵਾਜ, ਮੇਲੇ ਤੇ ਤਿਉਹਾਰ, ਵਰਤ ਤੇ ਪੂਜਾ ਵਿਧੀਆਂ, ਲੋਕ ਧਰਮ ਆਦਿ ਨੂੰ ਕਹਿ ਦਿੰਦੇ ਆ ਬਈ ਅਨੁਸ਼ਠਾਨ। ਅਗਲਾ ਆ ਗਿਆ ਲੋਕ ਵਿਸ਼ਵਾਸ ਕਿਹਨੂੰ ਕਹਿੰਦੇ ਆ ਫਿਰ ਬਈ? ਜਾਦੂ ਟੂਣੇ, ਜੰਤਰ ਮੰਤਰ, ਸ਼ਗਨ ਅਪਸ਼ਗਨ ਆਦਿ ਤੋਂ ਇਲਾਵਾ ਦੇਵੀ ਦੇਵਤਿਆਂ, ਭੂਤਾਂ, ਚੁੜੇਲਾਂ, ਧਰਤੀ, ਆਕਾਸ਼, ਜਨਮ, ਮੌਤ, ਪਸ਼ੂ, ਪੰਛੀ, ਕੰਮ ਧੰਦਿਆਂ ਆਦਿ ਬਾਰੇ ਵਿਸ਼ਵਾਸ, ਕਰਾਮਾਤਾਂ ਤੇ ਚਮਤਕਾਰ। ਠੀਕ ਹੈ, ਸੋ ਇਸ ਨੂੰ ਆਪਾਂ ਧਿਆਨ ਵਿੱਚ ਰੱਖਾਂਗੇ। ਲੋਕ ਤਮਾਸ਼ੇ ਅਤੇ ਸ਼ੁਗਲ, ਕੌਡੀਆਂ ਗੋਲੀਆਂ ਦਾ ਤਮਾਸ਼ਾ ਹੈ ਨਾ, ਇੱਕ ਮਿੰਟ ਇੱਕ ਮਿੰਟ, ਅੰਗੂਠੀ ਗਾਇਬ ਕਰਨੀ, ਮੂੰਹ ਵਿੱਚੋਂ ਗੋਲੇ ਕੱਢਣੇ, ਰੁਪਏ ਕੱਢਣੇ, ਪੇਟ ਵਿੱਚ ਛੁਰੀ ਮਾਰਨੀ, ਤਾਸ਼ ਖੇਡਣਾ, ਰੱਸੀ ਨਾਚ ਤਮਾਸ਼ਾ, ਕਲਾਬਾਜ਼ੀਆਂ, ਬਾਂਸ ਖੇਲ, ਬਾਂਦਰ ਬਾਂਦਰੀ ਤਮਾਸ਼ਾ, ਤਮਾਸ਼ਾ ਸੱਪਾਂ ਦਾ ਤਮਾਸ਼ਾ, ਸੱਪ ਅਤੇ ਨੇਲੇ ਦਾ, ਭੰਡਾਂ ਦਾ ਤਮਾਸ਼ਾ, ਕਬੂਤਰ, ਤੋਤੇ, ਪੰਛੀਆਂ ਦਾ ਤਮਾਸ਼ਾ, ਇਹ ਕਿਹਦੇ ਵਿੱਚ ਆ ਜਾਣਗੇ? ਤਮਾਸ਼ੇ ਅਤੇ ਸ਼ੁਗਲ ਦੇ ਵਿੱਚ।
ਠੀਕ ਹੈ, ਅੱਗੇ ਵੀ ਆਪਾਂ ਜਿਹੜਾ ਹੈਗਾ ਸੱਭਿਆਚਾਰ ਨਾਲ ਸੰਬੰਧਿਤ ਕਲਾਸਾਂ ਨੇ ਉਹ ਲਗਾਵਾਂਗੇ। ਤੇ ਤੁਸੀਂ ਕਰਨਾ ਬਈ ਕੁਆਲੀਫਾਈ ਪੇਪਰ ਏ, ਜੇ ਕਿਸੇ ਵਿਦਿਆਰਥੀ ਨੇ ਥਿਊਰੀ ਬੈਚ ਲੈਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ 9115872257। ਇਸ ਤੋਂ ਬਿਨਾਂ ਜੇਕਰ ਤੁਸੀਂ ਲੈਕਚਰਾਰ ਕੇਡਰ ਦੀ ਤਿਆਰੀ ਕਰ ਰਹੇ ਹੋ ਤਾਂ ਉਸ ਦੇ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਹੋ। Punjabi lecturer cadre, master cadre syllabus batch Punjabi ਦਾ, lecturer cadre syllabus batch Punjabi ਦਾ, qualify paper A Punjabi syllabus batch, ਕਿਸੇ ਵੀ ਤਰ੍ਹਾਂ ਦਾ ਬੈਚ ਪੰਜਾਬੀ ਦੇ ਰਿਗਾਰਡਿੰਗ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਠੀਕ ਹੈ, ਕਲਾਸ ਵਧੀਆ ਲੱਗੀ ਹੋਵੇ ਕਮੈਂਟ ਲਾਈਕ ਕਰਨਾ ਜ਼ਰੂਰ। ਓਕੇ, ਅੱਗੇ ਵੀ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਤੁਹਾਡੇ ਜਿਹੜੀ ਸਪੋਰਟ ਹੈ ਉਸ ਦੇ ਸਹਾਰੇ ਤੇ ਹੀ ਇੱਕ ਅਧਿਆਪਕ ਜਿਹੜਾ ਮਿਹਨਤ ਹੈ ਉਹ ਕਰਦਾ। ਸੋ ਅੱਜ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।